ਚੰਡੀਏ ਹੁਣ ਬਲਾਓ ਜਕਾਰੇ ਜਿਹੜੇ ਜਿਹੜੇ ਆnde ਸਟੇਟਮੈਂਟ ਦੇ ਮੰਡੀ ਵਾਲਾ ਮੰਡੀ ਵਾਲੇ ਦੀ ਸਟੇਟਮੈਂਟ ਛੋ ਲੋ ਕੰਨ ਖੋਲ ਕੇ ਆ ਚੰਡੀ ਜੇ ਤੇ ਮਾਤਾ ਸਾਹਿਬ ਦੇਵਾਜੀ ਬਖਸ਼ੀ ਸਿੰਘ ਦਾਤਾ ਮੈਂ ਖਾਲਸਾ ਪੁੱਤਰ ਮਾਤਾ ਸਾਹਿਬ ਦੇਵਾ ਆਨੰਦਪੁਰ ਦਾ ਵਾਸੀ ਹਾਂ ਤੇ ਮੈਂ ਇਹਨਾਂ ਦੁਸ਼ਤਾਂ ਨੂੰ ਇਹ ਕਹਿਣਾ ਲਲਕਾਰ ਕੇ ਭਾਈ 24 ਸਾਲ ਦੇ ਵਿੱਚ ਮੈਂ ਕੋਮਨਾ ਕੋਈ ਗਦਾਰੀ ਕੀਤੀ ਹੋਵੇ ਤੇ ਮੈਂ ਕਿਸੇ ਆਰਐਸਐਲ ਦਾ ਏਜੰਟ ਰਿਹਾ ਹੋਵਾਂ ਜਾਂ ਮੈਂ ਆਰਐਸਐਲ ਦਾ ਕੋਈ ਕੰਮ ਕੀਤਾ ਹੋਵੇ ਤੇ ਇਹ ਮਾਤਾ ਮੈਨੂੰ ਕਦੇ ਨਾ ਬਖਸ਼ੇ ਦੂਜੇ ਨੰਬਰ ਤੇ ਸੰਗਤ ਜੀ ਸਮਾਜ ਚ ਭਿੰਡ ਚ ਰਹਿਦਾ ਮੇਰਾ ਸੁਭਾਅ ਤੁਸੀਂ ਸਾਰੇ ਜਾਣਦੇ ਹੋ ਥੋੜੇ ਯਾਰਾਂ ਹੀ ਭੋਲੇ ਆ ਮੈਂ ਇਹਨਾਂ ਵਾਂ ਭੋਲਾ ਹੋਣਾ ਨਹੀਂ ਚਾਹਦਾ ਪਰ ਬਾਬੇ ਦੀ ਬਾਣੀ ਆਂਦੀ ਭੋਲੇ ਭਾਏ ਮਿਲਣ ਸਾਨੂੰ ਰੱਬ ਜੇ ਮਿਲਿਆ ਮੇਰੇ ਸਵਾ ਕਰਕੇ ਮਿਲਿਆ ਜੋ ਮੈਨੂੰ ਦਾਤਾਂ ਮਿਲੀਆਂ ਮੇਰੇ ਸਵਾ ਕਰਕੇ ਮਿਲੀਆਂ ਤੇ ਮੈਂ ਇਹਨਾਂ ਗਦਾਰਾਂ ਨੂੰ ਦੱਸ ਦਵਾਂ ਭਾਈ ਮੈਨੂੰ ਗੁਮਰਾਹ ਕਰਕੇ ਲਜਾਇਆ ਗਿਆ ਜਿੰਨਾ ਮੈਨੂੰ ਖੜਿਆ ਉਹਨਾਂ ਘਰਾਂ 'ਚ ਬੈਠੇ ਆ ਉਹਨਾਂ ਨੇ ਮੈਨੂੰ ਆਖਿਆ ਬਾਬਾ ਜੀ ਤੁਸੀਂ ਮਾਤਾ ਸਾਹਿਬ ਜਵਾਹਰ ਇਹਨਾਂ ਚੋਚੇ ਸਿੱਖੋ ਉਸ ਮਾਈ ਚੰਦਕ ਦਾ ਪੁੱਤਰ ਆ ਮੈਂ ਤੇ ਪਿਆਰਿਓ ਉਹਨਾਂ ਆਖਿਆ ਬਾਬਾ ਜੀ ਸਕੂਲ ਤੱਕ ਜਾਣਾ ਮੈਂ ਕਿਹਾ ਚਲੋ ਅੱਗੇ ਵੀ ਜਾਂਦੇ ਆ 24 ਸਾਲ ਹੋ ਗਏ ਮੈਨੂੰ ਸਮਾਗਮ ਪ੍ਰਚਾਰ ਪ੍ਰਸਾਰ ਦੇਸ਼ ਪ੍ਰਦੇਸ਼ ਕਰਦਿਆਂ ਨੂੰ ਦੁਨੀਆ ਦੇ ਵਿੱਚ ਚੱਲਦਾ ਵਾਧਾ ਘਾਟਾ ਸਭ ਕੁਝ ਹੁੰਦਾ ਤੇ ਸੰਗਤ ਜੀ ਇੱਕ ਕਹਿੰਦੇ ਮੈਂ ਯਾਰ ਮਾਰ ਭਰਾ ਮਾਰ ਤੇ ਅਮੀ ਚੱਲਦੀ ਆ ਇਹ ਮੇਰੇ ਨਾਲ ਯਾਰ ਮਾਰ ਵੀ ਮੈਨੂੰ ਲਜਾਇਆ ਗਿਆ ਖੜਾ ਕੀਤਾ ਗਿਆ ਮਗੀਆਂ ਫੋਟੋਆਂ ਵਾਇਰਲ ਕੀਤੀਆਂ ਗਈਆਂ ਤੁਹਾਨੂੰ ਪਤਾ ਸਿੱਖੀ ਦਾ ਪ੍ਰਚਾਰ ਉਦਾਸੀ ਹੋ ਕਰਕੇ ਇੱਕ ਮੰਡੀ ਦੇ ਵਿੱਚ ਪਵਨ ਧਰਤੀ ਪੂਰੇ ਵਿਸ਼ਵ ਦੇ ਵਿੱਚ આજ ਤੱਕ ਕੋਈ ਬੰਦਾ ਕਹ ਦੇ ਕਿ ਅਸੀਂ ਧਰਮ ਤੋਂ ਨੇ ਆ ਕਿਸੇ ਨੂੰ ਅੰਧਵਿਸ਼ਵਾਸ ਪਾਇਆ ਹੋਵੇ ਕਿਸੇ ਦਾ ਕੋਈ ਨੁਕਸਾਨ ਕੀਤਾ ਹੋਵੇ ਕਿਸੇ ਦਾ ਕਿਸੇ ਤਰ੍ਹਾਂ ਦਾ ਵੀ ਸੰਗਤ ਜੀ ਮੈਂ 22 ਸਾਲ ਜ਼ਿੰਦਗੀ ਵਿੱਚ ਸੇਵਾ ਕੀਤੀ ਹੈ ਤੇ ਮੈਂ ਇਹ ਦੱਸਣਾ ਕਿਉਂ ਨਾ ਮੇਰਾ ਨਾ ਗਮਰਾ ਹੋਇਆ ਮੈਂ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਨਾਨਕ ਸਾਹਿਬ ਨੂੰ ਦਸਵੇਂ ਪਾਤਸ਼ਾਹ ਬਾਬਾ ਫਰੀਦ ਜੀ ਨੂੰ ਮੇਰਾ ਜੀਵਨ ਸਮਰਪਿਤ ਹੈ ਗੁਰਨਾਨਕ ਮੇਰਾ ਪਿਤਾ ਹੈ ਕਲਗੀ ਧਰ ਮੇਰਾ ਪਿਤਾ ਹੈ ਮਾਤਾ ਸਾਹਿਬ ਦੇਗੋ ਮਰੀ ਮਾਈ ਹੈ ਬਾਬਾ ਫਰੀਦ ਪੰਦ ਮੇਰਾ ਮੁਰਸ਼ਿਦ ਹੈ ਅਕਾਲ ਤਖਤ ਮੇਰੀ ਪੀੜ ਦਾ ਸਿਧਾਂਤ ਗੁਰਗੋਬੀ ਸਿੰਘ ਸਾਹਿਬ ਛਾਡੇ ਗੁਰਦੇਵ ਨੇ ਤੇ ਮੈਂ ਚਿੰਗਾਰਾਹੀ ਉੱਥੇ ਸਿੰਘ ਸਾਹਿਬ ਨੂੰ ਅਰਜ਼ੀ ਵੀ ਭੇਜੀ ਹੈ ਉਹ ਸਾਰੀ ਵਾਰਤਾਂ ਨੂੰ ਦੱਸੀ ਹੈ ਜੋ ਅਕਾਲ ਤਖਤ ਦਾ ਹੁਕਮ ਆਵੇਗਾ ਉਹ ਦਰਪਤਾ ਕਿੜਾ ਮੇਰੀ ਪੀਰੀ ਤੇ ਫਕੀਰੀ ਦਾ ਹੈ ਮੈਂ ਮਰਿਆ ਜੀਵਨ ਨੂੰ ਤੇ ਸਮਰਪਿਤ ਹੈ ਆਪ ਸੰਗਤ ਨੂੰ ਸਮਰਪਿਤ ਹੈ ਜੇ ਤੁਹਾਨੂੰ ਮੇਰੇ ਤੇ ਗੁਨਾਹ ਲੱਗਦਾ ਤੁਸੀਂ ਵੀ ਮੈਨੂੰ ਸਜ਼ਾ ਦੇ ਸਕਦੇ ਹੋ ਵਿਤ ਵਰ ਦੇ ਵਿੱਚ ਕਿਸੇ ਨੂੰ ਵੀ ਗੁਨਾਹ ਲੱਗਦਾ ਮੈਂ ਸਜ਼ਾ ਭੋਗਣ ਨੂੰ ਤਿਆਰ ਵਾਂ ਔਰ ਮੈਂ ਅਕਾਲ ਤਪਸ ਸਾਹਿਬ ਤੋਂ ਜੋ ਸੰਗਤ ਸਾਹਿਬ ਹੁਕਮ ਕਰਨਗੇ ਦਾਤ ਉੱਥੇ ਵੀ ਜਾਏਗਾ ਔਰ ਮੈਂ ਪਿਰ ਕਮਾ ਮਰਨਾ ਹੋਈ ਆ ਯਾਰ ਮਾਰ ਬਚੋ ਯਾਰ ਚਮਚਿਆਂ ਤੋਂ ਬਚਣਾ ਸੀ ਸਕਦਾ ਮੈਨੂੰ ਮੰਡੇ ਜਾਂਦੇ ਬਾਬਾ ਜੀ ਸੁਭਾਅ ਚੇਂਜ ਕਰੋ ਮੈਂ ਕਹੇ ਇਹ ਸੁਭਾਅ ਕਰਕੇ ਮੈਂ ਫਕੀਰੀ ਪਾਈ ਆ ਲੋਕੀ ਬੱਟੇ ਮਾਰਨ ਪੱਥਰ ਮਾਰਨ ਮੈਂ ਆਪਣੀ ਝੋਲੀ ਪਵਾਵਾਂਗਾ ਸੋ ਚੰਗਦੀ ਮਾਤਾ ਸਾਹਿਬ ਦੇਵਾ ਮੇਰੀ ਮਾਂ ਮੈਂ ਆਪਣੀ ਮਾਂ ਨੂੰ ਹਾਜ਼ਰ ਨਾਜ਼ਰ ਜਾਂਦਿਆਂ ਮੈਂ ਤੁਹਾਨੂੰ ਬੋਲ ਦਿੱਤਾ ਹੈ ਇਹਨੂੰ ਵਧ ਕੇ ਕੋਈ ਸਟੇਟਮੈਂਟ ਨਹੀਂ ਔਰ ਇੱਕ ਸ਼ਬਦ ਮੇਰਾ ਹੋਰ ਰਹਿ ਗਿਆ ਸੁਣੋ ਮੇਰੀ ਰੋਹ ਦੀ ਅਰਦਾਸ ਹੁੰਦੀ ਮੈਂ ਗੁਰੂ ਗ੍ਰੰਥ ਸਾਹਿਬ ਦੇ ਚੰਨਾਂ 'ਚ ਬੈਠਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਾਤਾ ਸਾਹਿਬ ਦੇਵਾ ਮੇਰਾ ਮੁਰਚਾ ਤੇ ਲੰਬੀਆਂ ਬਾਹਾਂ ਵਾਲਾ ਹਾਜ਼ਰ ਨਾਜ਼ਰ ਹੈ ਮੈਂ ਕਹਿੰਦਾ ਮੇਰੀ ਰੋਹ ਦੀ ਅਰਦਾਸ ਹੁੰਦੀ ਮਹਾਰਾਜ ਸਾਡੇ ਸਿੱਖ ਪੰਥ ਤੇ ਪੰਥ ਤੇ ਕੋਈ ਵਿਪਤਾ ਆਵੇ ਕੋਈ ਸ਼ਮਾ ਆਵੇ ਗੋਲੀ ਬਰੂਦ ਤੋਪ ਦੇ ਅੱਗੇ ਖੜਨਾ ਪਵੇ ਤੇ ਆਪਣੇ ਇਸ ਗੁਰਵਿੰਦਰ ਸਿੰਘ ਦਾ ਪਹਿਲਾ ਸੇਵਾ ਪ੍ਰਵਾਨ ਕਰੇ ਕਿਤੇ ਵੀ ਪੰਥ ਸ਼ਮਾ ਆਵੇ ਜਿੱਥੇ ਪੰਥ ਹੁਕਮ ਲਾਊਗਾ ਮੈਂ ਆਪ ਸੰਗਤਾਂ ਨੂੰ ਅਕਾਲ ਤਖਤ ਨੂੰ ਸਮਰਪਣ ਹਾਂ ਜੇਕਰ ਆ ਕੀ ਆਂਦੇ ਨੇ ਬੰਦੂਖ ਹੈ ਗੋਲਾ ਤੋਪ ਹੈ ਮਾਤਾ ਸਾਹਿਬ ਦੇਵਾ ਇਹ ਜਗਤ ਮਾਤਾ ਖਾਲਸਾ ਦੀ ਮਾਤਾ ਇਹ ਸੇਵਾ ਆਪਣੇ ਗੁਰਵਿੰਦਰ ਸਿੰਘ ਨੂੰ ਨਿਭਾਇਆ ਜੋ ਪਿਆਰਿਓ ਜਿਨ੍ਹਾਂ ਨੇ ਮੇਰੇ ਵਰਕਲਾ ਬੜਾ ਕੁਝ ਬੋਲਿਆ ਉਹ ਮੇਰੇ ਨੇ ਭਰਾ ਤੇ ਮੈਂ ਉਹਨਾਂ ਅੱਗੇ ਝੋਲੀ ਕੀਤੀ ਆ ਜੋ ਤੁਸੀਂ ਪਉਣਾ ਪ੍ਰਭੂ ਪਾਈ ਜਾਓ ਪਾਈ ਜਾਓ ਰੱਜ ਕੇ ਪਾਈ ਜਾਓ ਫਕੀਰਾਂ ਨੂੰ ਕੋਸ ਫਰਕ ਨਹੀਂ ਪੈਂਦਾ ਤੇ ਜਿਨ੍ਹਾਂ ਨੇ ਮੇਰੇ ਹੱਕ ਵਿੱਚ ਬਹੁਤ ਪਿਆਰ ਨਾਲ ਚੁਲ੍ਹੇ ਟਾਂਗ ਨਾਲ ਸੰਗਤ ਜੀ ਆਪਣੇ ਵਿਚਾਰ ਰੱਖੇ ਬੜੇ ਅਮਨ ਸ਼ਾਂਤੀ ਨਾਲ ਮੈਂ ਉਹਨਾਂ ਦਾ ਵੀ ਸਾਡਾ ਸਾਰਾ ਜਥਾ ਵਿੰਗਮ ਮੰਡਲ ਸਾਹਿਬ ਦੀ ਸਮੂਚੀ ਸੰਗਤ ਨੂੰ ਦਾ ਧੰਨਵਾਦ ਵੀ ਕਰਦੀ ਐ ਔਰ ਜਿਹੜੇ ਦਰ ਤੋਂ ਦਾਤਾ ਲੈ ਕੇ ਮੁੱਕਰ ਗਏ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਘਟੋ ਘਟ ਤੁਸੀਂ ਇਹ ਸਾਸ਼ ਤੇ ਕਰਾਇਆ ਕਿ ਤੁਸੀਂ ਸਾਡੇ ਹੋ ਆਪਣੇ ਕਹਿੰਦੇ ਬੰਦਾ ਇਹਨਾਂ ਚੀਜ਼ਾਂ ਚੋਂ ਸਿੱਖਦਾ ਹੈ ਬਹੁਤ ਕੁਝ ਅੱਖਾਂ ਨੂੰ ਮਿਲਦਾ ਹੈ ਮੈਂ ਅੱਜ ਵੀ ਆਨੰਦ ਚ ਆਹ ਪਿਆ ਨੂੰ ਪ੍ਰਭੂ ਮੈਂ ਕੱਲ ਵੀ ਆਨੰਦ ਚ ਮੈਂ ਸਦਾ ਆਨੰਦ ਵਿੱਚ ਆ ਮੈਨੂੰ ਹੋਰ ਕੋਈ ਦੁੱਖ ਨਹੀਂ ਮਰੀਆਂ ਬਹੂ ਬੇਟੀਆਂ ਮਰੀਆਂ ਭੈਣਾ ਮਤਾਵਾਂ ਨੂੰ ਬੋਲਿਆ ਗਿਆ ਸੰਗਤ ਜੀ ਮਾਰਨੇ ਕਿਹਾ ਚੋਕੋ ਮੰਦਾ ਆਖਿਏ ਜਿਤ ਜਮੈਂ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਤੀਆਂ ਭੈਣਾ ਮਾਵਾ ਸਾਡੇ ਸਾਰਿਆਂ ਦੇ ਘਰਾਂ ਚ ਤੀਜੀ ਗੱਲ ਮੈਂ ਹਮੇਸ਼ਾ ਪ੍ਰਚਾਰ ਕਰਦਾ ਪੰਜਾਬੀ ਬੋਲਿਆ ਕਰੋ ਪੰਜਾਬੀ ਬੋਲਿਆ ਕਰੋ ਪਰਦੇਸਾਂ ਚ ਪਿਆ ਜਿਹੜੀ ਪੰਜਾਬੀ ਬੋਲੀ ਮੈਂ ਸੁਣੀ ਕਿੰਨੇ ਗੰਦ ਲਈ ਜਾਂਦੇ ਨੇ ਪੰਜਾਬੀ ਬੋਲੀ ਮਾਂ ਬੋਲੀ ਪੰਜਾਬੀ ਕਰ ਚੜੀ ਜੇ ਸਮਝਾਈ ਐਨੇ ਗੰਦ ਲਈਏ ਪੰਜਾਬੀ ਬੋਲੀ ਕਰ ਚੜੀ ਹੁਣ ਕਿਹੜੇ ਮੁਖਨਾ ਪਰਦੇਸਾਂ ਦੇ ਬੱਤੀਆਂ ਨੂੰ ਕਾਂਗੇ ਪੰਜਾਬੀ ਬੋਲਿਆ ਕਰੋ ਅੰਗਰੇਜ਼ੀ ਬੋਲਦੇ ਜੇ ਉਹ ਕਹਿੰਦੇ ਬਾਬਾ ਜੀ ਰਿਸਪੈਕਟਫੁੱਲ ਬੋਲੀ ਹੈ ਤਾਂ ਹੀ ਆਂਦੇ ਹੁੰਦੇ ਆ ਨਹੀਂ ਪੰਜਾਬੀ ਰਿਸਪੈਕਟਫੁੱਲ ਹੈ